ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਸਰਦਾਰ Simranjit Singh Mann ਨੂੰ ਅੱਜ ਕਿਸਾਨਾਂ ਅਤੇ ਬੰਦੀ ਸਿੰਘਾਂ ਸਮੇਤ ਪੰਜਾਬ ਦੇ ਹੋਰ ਵੱਖ-ਵੱਖ ਭਖਦੇ ਮਸਲਿਆਂ ਦੇ ਹੱਲ ਲਈ ਦਿੱਤੇ ਗਏ ਰੇਲ ਰੋਕੋ ਅੰਦੋਲਨ ਦੇ ਸੱਦੇ ਤੇ ਉਹਨਾਂ ਨੂੰ ਬੰਗੂਆਣਾ ਸੰਗਰੂਰ ਸਥਿਤ ਰਿਹਾਇਸ਼ ਤੇ ਨਜ਼ਰਬੰਦ ਕੀਤਾ ਗਿਆ। ਅੱਜ ਦੇ ਅੰਦੋਲਨ ਦੇ ਉਦੇਸ਼ ਤੇ ਮੰਗਾਂ ਬਾਰੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮਾਨ ਨੇ ਕਿਹਾ।
ਇਹ ਪ੍ਰੈਸ ਕਾਨਫਰੰਸ ਤੇ ਰੇਲ ਰੋਕੋ ਸਾਨੂੰ ਤਾਂ ਕਰਨਾ ਪਿਆ ਕਿਉਂ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਸਾਡੀ ਨੁਮਾਇੰਦਗੀ ਕਰਦੀ ਹੈ ਸੈਂਟਰ ਦੇ ਵਿੱਚ, ਇਹ ਵੀ ਸਾਡੀ ਗੱਲ ਨਹੀਂ ਕਰਦੀ ਤੇ ਸੈਂਟਰ ਦੇ ਵਿੱਚ ਵੀ ਗੱਲ ਨਹੀਂ ਹੁੰਦੀ ਸਿੱਖ ਕੌਮ ਦੀ। ਮੈਨੂੰ ਬੋਲਣ ਵੀ ਦਿੰਦੇ ਪਾਰਲੀਮੈਂਟ ਦੇ ਵਿੱਚ, ਜਦ ਕਿ ਮੈਂ ਤੁਹਾਡਾ ਐਮਪੀ ਹਾਂ ਤੇ ਫਰਜ਼ ਹੈ ਜਮਹੂਰੀਅਤ ਦੇ ਵਿੱਚ ਕਿ ਐਮਪੀ ਆਪਣੇ ਇਲਾਕੇ ਦਾ ਦੁੱਖ ਤਕਲੀਫ ਦੱਸ ਸਕੇ। ਸਾਨੂੰ ਕਹਿ ਦਿੰਦੇ ਹੈ ਕਿ ਜੀ ਲੋਕ ਬਹੁਤ ਔਖੇ ਹੋਣਗੇ ਜੇ ਤੁਸੀਂ ਗੱਡੀਆਂ ਰੋਕੀਆਂ ਜਾਂ ਤੁਸੀਂ ਟ੍ਰੇਨਾਂ ਰੋਕੀਆਂ ਜਾਂ ਲਾਅ ਐਂਡ ਆਰਡਰ ਦਾ ਹੋ ਜਾਊਗਾ। ਪਰ ਇਹ ਸਾਡੇ ਗੈਰ ਸਿੱਖ ਹਕੂਮਤ ਇਹ ਨਹੀਂ ਸੋਚਦੀ ਕਿ ਸਿੱਖਾਂ ਨੂੰ ਦੁੱਖ ਕਾਹਦਾ। ਹੁਣ 32-32 ਸਾਲਾਂ ਤੋਂ ਸਾਡੇ ਸਿੱਖ ਬੰਦੀ ਬਣਾਏ ਬੈਠੇ ਹੈ, ਉਹਨਾਂ ਨੂੰ ਛੱਡਦੇ ਨਹੀਂ ਹੈਗੇ। ਤਿਹਾੜ ਜੇਲ੍ਹ ਦੇ ਵਿੱਚ ਸਾਡੇ ਤਖਤ ਦੇ ਜਥੇਦਾਰ ਹਵਾੜਾ ਸਾਹਿਬ ਬੈਠੇ ਹੈ, ਫਿਰ ਉੱਥੇ ਮਲਕ ਬੈਠਾ ਹੈ ਕਸ਼ਮੀਰ ਦਾ, ਸ਼ਬੀਰ ਸ਼ਾਹ ਬੈਠਾ ਹੈ, ਫਿਰ ਡਿਬਰੂਗੜ੍ਹ ਦੇ ਵਿੱਚ ਸਾਰੇ ਬੈਠੇ ਹੈ ਆਪਣੇ ਪੰਜਾਬ ਦੇ ਵਾਰਸ, ਵਾਰਸ ਪੰਜਾਬ ਦੇ, ਉਹ ਭੁੱਖ ਹੜਤਾਲ ਦੇ ਉੱਤੇ ਹੈ। ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੈਠੇ ਹੈ ਵਾਰਸ ਪੰਜਾਬ ਦੇ, ਉਹ ਵੀ ਭੁੱਖ ਹੜਤਾਲ ਤੇ ਹੈ। ਮੈਂ ਮੰਗਦਾ ਇਜਾਜ਼ਤ ਕਿ ਡਿਬਰੂਗੜ੍ਹ ਜਾਣ ਦੀ, ਅੰਮ੍ਰਿਤਸਰ ਜੇਲ੍ਹ ਜਾਣ ਦੀ, ਤਿਹਾੜ ਜੇਲ੍ਹ ਜਾਣ ਦੀ, ਉਹ ਬਤੌਰ ਮੈਨੂੰ ਐਮਪੀ ਦਿੰਦੇ ਨਹੀਂ। ਤਾਂ ਮੇਰਾ ਮਤਲਬ ਹੈ ਕਿ ਸਾਡੇ ਦੁੱਖ ਤਕਲੀਫਾਂ ਦਾ ਪਤਾ ਕਿਵੇਂ ਲੱਗੂ ਕਿਸੇ ਨੂੰ ਕਿ ਜੇ ਸਿੱਖਾਂ ਦਾ ਨੁਮਾਇੰਦਾ ਉੱਥੇ ਜਾਵੇ ਨਾ। ਸਾਡੇ ਕੋਲੇ ਸੀਨੀਅਰ ਪੁਲਿਸ ਅਫਸਰਾਂ ਦੇ ਟੈਲੀਫੋਨ ਆਉਂਦੇ ਆ ਜੀ, ਲੋਕੀ ਬਹੁਤ ਤਕਲੀਫ ਹੋਊਗੀ, ਫਲਾਣ ਠੀਕ ਹੋਊਗਾ। ਹੁਣ ਜੇ ਤਾਂ ਮੈਂ ਹੋਵਾਂ ਕ੍ਰਿਮੀਨਲ ਤੇ ਮੇਰੀ ਬਣਾਉਣਾ ਚਾਹਣ ਹਿਸਟਰੀ ਸ਼ੀਟ, ਤੇ ਮੈਂ ਕਿਹਾ ਜਨਾਬ ਮੈਂ ਅੱਗੇ ਤੋਂ ਨਹੀਂ ਕਰਦਾ ਤੇ ਮੇਰੀ ਹਿਸਟਰੀ ਸ਼ੀਟ ਨਾ ਬਣਾਇਓ, ਤੇ ਪੁਲਿਸ ਤੇ ਸਰਕਾਰ ਮੰਨ ਜਾਂਦੀ ਹੈ। ਪਰ ਸਾਡੇ ਕ੍ਰਿਮੀਨਲ ਇਸ਼ੂਜ਼ ਨਹੀਂ ਹੈ, ਸਾਡੇ ਪੋਲੀਟੀਕਲ ਦੁੱਖ ਤਕਲੀਫਾਂ ਹੈਗੀਆਂ ਸਾਡੇ ਮਜ਼ਹਬ ਦੀ, ਸਾਡੀ ਕੌਮ ਦੀ। ਹੁਣ ਬਾਹਰ ਦੇ ਮੁਲਕਾਂ ਦੇ ਵਿੱਚ ਸਾਡੇ ਸਿੱਖਾਂ ਨੂੰ ਮੋਦੀ ਸਾਹਿਬ ਨੇ, ਫਿਰ ਹੋਮ ਮਿਨਿਸਟਰ ਨੇ, ਫਿਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਨਵੀਂ ਪਾਲਿਸੀ ਖੋਲ੍ਹੀ ਹੈ ਕਿ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਰਵਾ ਦਿਓ, ਹੁਣ ਕੈਨੇਡਾ ਦੇ ਵਿੱਚ ਮਰਵਾਤਾ ਇਹ ਨਿੱਜਰ ਸਾਹਿਬ ਮਰਵਾਤਾ, ਹਰਦੀਪ ਸਿੰਘ, ਰਿਪੂਦਮਨ ਸਿੰਘ ਮਲਕ ਮਰਵਾਤਾ ਕੈਨੇਡਾ ਦੇ ਵਿੱਚ, ਸੁਖਦੂਲ ਸਿੰਘ ਕੈਨੇਡਾ ਦੇ ਵਿੱਚ ਮਰਵਾਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਾਰਤਾ, ਲਖਬੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ, ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਮਾਰਤਾ, ਫਿਰ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਾਰਤਾ। 10 ਸਾਲਾਂ ਦੇ ਵਿੱਚ ਬੀਜੇਪੀ ਨੇ ਕੋਈ ਸਾਨੂੰ ਪ੍ਰੋਜੈਕਟ ਨਹੀਂ ਦਿੱਤਾ। ਹੁਣ 46 ਲੱਖ ਸਾਡੇ ਬੇਰੁਜ਼ਗਾਰ ਨੌਜਵਾਨ ਹੈਗੇ, ਉਹ ਕਿੱਥੇ ਜਾਣ? ਕੋਈ ਕਿਸੇ ਨੂੰ ਨਹੀਂ ਪਤਾ ਕਿ ਕਿੱਥੇ ਉਹ ਜਾਣਗੇ, ਕਿੱਥੇ ਨਹੀਂ। ਸਾਡੇ ਨਾਲ ਤਾਂ ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ ਹੈ। ਸਾਰੀ ਦੁਨੀਆ ਦੇ ਵਿੱਚ ਅੱਗ ਲੱਗੀ ਪਈ ਹੈ। ਅਮਰੀਕਾ ਕਹਿ ਰਿਹਾ ਹੈ ਕਿ ਸਾਨੂੰ ਦੱਸੋ ਕਿ ਤੁਸੀਂ ਪੰਨੂ ਨੂੰ ਜਿਹੜਾ ਮਰਵਾਉਣਾ ਸੀ ਅਮਰੀਕਾ ਦੇ ਵਿੱਚ, ਉਹ ਤਾਂ ਅਸੀਂ ਫੜ ਲਿਆ, ਪਰ ਇਹ ਸਕੀਮ ਕਿੱਥੇ ਘੱਟ ਹੋਈ ਹੈ, ਅਜੇ ਤੱਕ ਅਮਰੀਕਾ ਨੂੰ ਰਿਪੋਰਟ ਹੀ ਨਹੀਂ ਦਿੱਤੀ। ਫਿਰ ਅਮਰੀਕਾ ਇਹਨਾਂ ਨੂੰ ਸਾਰਾ ਅਸਲਾ ਦੇ ਰਿਹਾ, ਸਾਰਾ ਕੁਝ ਦੇ ਰਿਹਾ, ਪਰ ਅਮਰੀਕਾ ਕਹਿੰਦਾ ਅਸੀਂ ਨਹੀਂ ਬਰਦਾਸ਼ਤ ਕਰਨਾ। ਬਾਕੀ ਦੇ ਮੁਲਕ ਕਹਿੰਦੇ ਅਸੀਂ ਬਰਦਾਸ਼ਤ ਨਹੀਂ ਕਰਦਾ ਕਿ ਸਾਡੀ ਬਾਦਸ਼ਾਹੀ ਦੇ ਅੰਦਰ ਆ ਕੇ ਦੂਜਾ ਮੁਲਕ ਸਾਡੇ ਸ਼ਹਿਰੀ ਸਿੱਖ ਨੂੰ ਜਾਂ ਕਿਸੇ ਨੂੰ ਗੋਲੀ ਮਰਵਾ ਦੇ। ਹੁਣ ਇਹ ਸਾਰੀਆਂ ਚੀਜ਼ਾਂ ਇਹ ਸਰਕਾਰ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਝੂਠੇ ਮੁਕਾਬਲੇ ਸ਼ੁਰੂ ਕਰ ਦਿੱਤੇ ਹੈਗੇ ਆ ਇੱਥੇ। ਕਦੇ ਇਹ ਆ ਜੰਡਿਆਲੇ ਦੇ ਵਿੱਚ ਮਾਰਤਾ ਬੰਦਾ, ਫਿਰ ਇੱਥੇ ਨੇੜੇ ਹੀ ਇਹ ਆਪਣੇ ਧਨੌਲੇ ਮਾਰਤਾ, ਫਿਰ ਤਲਵੰਡੀ ਫਿਰੋਜ਼ਪੁਰ ਦੀ ਮਾਰਤਾ, ਜੰਡਿਆਲੇ 'ਚ ਮਾਰਤਾ, ਜ਼ੀਰੇ 'ਚ ਮਾਰਤਾ ਫੇਕ ਐਨਕਾਊਂਟਰ 'ਚ। ਜੇ ਕੋਈ ਗੈਂਗਸਟਰਸ ਹੈਗੇ ਹੈ, ਉਹਨਾਂ ਨਾਲ ਗੱਲਬਾਤ ਕਰੀਏ, ਉਹਨਾਂ ਨੂੰ ਸਮਾਜ ਦੇ ਵਿੱਚ ਵਾਪਸ ਲੈ ਕੇ ਆਈਏ। ਐ ਫੜ ਫੜ ਕੇ ਫਿਰ ਇਹ ਗੈਰ ਕਾਨੂੰਨੀ ਅਨਕਨਸਟੀਟਿਊਸ਼ਨਲ ਚੀਜ਼ਾਂ ਨਾ ਤਾਂ ਹਾਈ ਕੋਰਟ ਮੂੰਹ ਕਰਦੀ ਹੈ ਤੇ ਨਾ ਸੁਪਰੀਮ ਕੋਰਟ ਦੇਖਦੀ ਹੈ ਕਿ ਸਾਡੀ ਕਨਸਟੀਟਿਊਸ਼ਨ ਨੂੰ ਬਰਬਾਦ ਕਰੀ ਜਾਂਦੇ ਹੈ। ਕਸ਼ਮੀਰ ਦੇ ਵਿੱਚ ਵੀ ਹੁਣ ਉੱਥੇ ਪੰਜਾਬੀ ਸਿੱਖਾਂ ਦੇ ਲਈ ਖਤਮ ਕਰ ਦਿੱਤੀ ਹੈ, ਜਦ ਕਿ ਭੱਜੇ ਨੱਠੇ ਪੰਡਤ ਨੇ, ਸਿੱਖ ਕਸ਼ਮੀਰ ਤੋਂ ਹਿਜਰਤ ਨਹੀਂ ਕੀਤੀ, ਪਰ ਉੱਥੇ ਪੰਜਾਬੀ ਖਤਮ ਕਰ ਦਿੱਤੀ ਹੈ। ਹੁਣ ਜਾਈਏ ਕਿੱਥੇ? ਅਸੀਂ ਕਹਿੰਦੇ ਆ ਕਿ ਬਾਰਡਰ, WTO ਕਹਿੰਦਾ ਕਿ ਬਾਰਡਰ ਖੋਲੋ ਇੰਟਰਨੈਸ਼ਨਲ। ਅਸੀਂ ਕਹਿੰਦੇ ਆ ਵਾਹਗੇ ਦਾ ਬਾਰਡਰ ਖੋਲ ਦਿਓ। ਉਹਦੇ 'ਚ ਕੀ ਹੈ? ਸਾਡੇ ਲਾਲਿਆਂ ਨੂੰ, ਬਾਣੀਆਂ ਨੂੰ, ਸਾਰਿਆਂ ਨੂੰ, ਜਿੰਨੇ ਵੀ ਫਾਰਮਰਸ ਨੇ, ਉਹਨਾਂ ਨੂੰ ਫਾਇਦਾ ਹੋਊਗਾ ਕਿ ਬਾਰਡਰ ਖੁੱਲ ਗਿਆ, ਟ੍ਰੇਡ ਵਧੂਗੀ, ਮੈਨੂਫੈਕਚਰਿੰਗ ਵਧੂਗੀ, ਇਹਦੇ ਨਾਲ ਨੌਕਰੀਆਂ ਸਾਰੀਆਂ ਵਧਣਗੀਆਂ। ਅਸੀਂ ਕਹਿੰਦੇ ਹਾਂ ਕਿ ਪਾਕਿਸਤਾਨ ਦੇ ਨਾਲ ਬਾਰਡਰ ਖੋਲੋ, ਜਿਹਦੇ ਨਾਲ ਸਾਡੀਆਂ ਜਿੰਸਾਂ ਬਾਹਰ ਜਾਣ। ਸਾਡੇ ਜਿਹੜੇ ਫਾਰਮਰਸ ਨੇ, ਉਹਨਾਂ ਦਾ ਬਿਲਕੁਲ ਹੀ ਨਹੀਂ ਇਹਨਾਂ ਨੂੰ ਖਿਆਲ ਹੈਗਾ। ਉਹਨਾਂ ਦੀ ਇਹ ਜਿਹੜੀ ਇਹ ਲੋਨਸ ਨੇ, ਵੱਡੇ ਵੱਡੇ ਸ਼ਾਹੂਕਾਰਾਂ ਦੇ ਤਾਂ ਲੋਨਸ ਮਾਫ ਕਰਤੇ, ਤੇ ਜੇ ਇਹਨਾਂ ਦੇ ਮਾਫ ਕਰਦੇ, ਇਹਦੇ 'ਚ ਕੀ ਗੱਲ ਹੈ? ਹੁਣ ਕਾਨੂੰਨ ਆਰਟੀਕਲ 14 ਕਨਸਟੀਟਿਊਸ਼ਨ ਦੀ ਕਹਿੰਦੀ ਹੈ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ। ਜੇ ਸਾਰੇ ਬਰਾਬਰ ਹੈ, ਜੇ ਸ਼ਾਹੂਕਾਰਾਂ ਦੇ ਲੋਨ ਮਾਫ ਕੀਤੇ ਹੈ ਤੇ ਫਿਰ ਜ਼ਿਮੀਂਦਾਰਾਂ ਦੇ ਕਿਉਂ ਨਹੀਂ ਕਰਦੇ ਹੈਗੇ, ਗਰੀਬਾਂ ਦੇ ਕਿਉਂ ਨਹੀਂ ਕਰਦੇ ਹੈਗੇ? ਫਿਰ ਜਿਹੜੀ ਉਹ ਰਿਪੋਰਟ ਹੈਗੀ ਹੈ, ਇਹ ਸਵਾਮੀਨਾਥਨ ਨੂੰ ਨਹੀਂ ਲਾਗੂ ਕਰਦੇ ਹੈਗੇ, ਲੋਨਸ ਨਹੀਂ ਕਰਦੇ, ਐਮਐਸਪੀ ਨੂੰ ਕਾਨੂੰਨੀ ਜਾਮਾ ਨਹੀਂ ਪਹਿਨਾ ਰਹੇ, ਉਹਦੇ 'ਚ ਕੀ ਹਰਜ ਹੈਗਾ? ਸਾਰੀ ਦੁਨੀਆ ਨੂੰ ਅਸੀਂ ਐਕਸਪੋਰਟ ਕਰਨ ਲੱਗ ਪਏ ਹਾਂ, ਜਿੱਥੇ ਅਸੀਂ ਮੰਗਤੇ ਹੁੰਦੇ ਸੀਗੇ ਚੌਲ ਤੇ ਵੀਟ ਤੇ ਇਹ ਕਣਕ। ਤੇ ਦੂਸਰਾ ਯੂਕਰੇਨ ਤੇ ਰਸ਼ੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਣਕ ਹੁੰਦੀ ਸੀ, ਉੱਥੇ ਤਾਂ ਜੰਗ ਲੱਗਿਆ ਹੋਇਆ ਤੇ ਉੱਥੇ ਤਾਂ ਕਣਕ ਹੀ ਨਹੀਂ 2-3 ਸਾਲਾਂ ਤੋਂ ਹੋ ਰਹੀ। ਤੇ ਇਹ ਤਾਂ ਏਰੀਆ ਹੈਗਾ ਜਿਹੜਾ ਇਹ ਸਾਰੇ ਵਰਲਡ ਨੂੰ ਫੀਡ ਕਰਦਾ।
ਮਾਨ ਸਾਹਿਬ, ਸੌਰੀ, ਤੁਸੀਂ ਅੱਜ ਰੇਲਾਂ ਰੋਕਣੀਆਂ ਸੀ, ਤੁਹਾਨੂੰ ਨਜ਼ਰਬੰਦ ਕੀਤਾ ਗਿਆ, ਇਸ ਤੇ ਕੀ ਬੋਲਣਾ ਚਾਹੋਗੇ?
ਮੈਂ ਉਹੀ ਤਾਂ ਗੱਲ ਕਰ ਰਿਹਾ ਨਾ ਜੀ, ਰੀਜ਼ਨ ਤਾਂ ਦੱਸ ਰਿਹਾ ਨਾ, ਉਹ ਤਾਂ ਸੁਣ ਲਓ ਮੇਰੇ, ਤੁਸੀਂ ਬਾਕੀ ਦੇ ਨਾ ਸੁਣਿਓ। ਜਿਹੜੇ ਮੈਂ ਰੀਜ਼ਨ ਦੇ ਰਿਹਾ ਕਿਉਂ ਰੇਲ ਰੋਕੋ ਕੀਤੀ ਹੈ, ਉਹਦਾ ਰੀਜ਼ਨ ਹੈ, ਐਵੇਂ ਥੋੜੀ ਇਹ ਉੱਠ ਕੇ ਮੈਂ 12 ਵਜੇ ਰਾਤ ਦੇ ਕਹਿਤਾ ਕਿ ਰੇਲ ਰੋਕ ਦੋ, ਉਹਦੇ ਮੈਂ ਰੀਜ਼ਨਸ ਦੇ ਰਿਹਾ ਤਮੀਜ਼ ਦੇ ਨਾਲ, ਉਹ ਸੁਣ ਲਓ ਤੁਸੀਂ। ਫਿਰ ਇਹ ਫਾਰਮਰਸ ਨੂੰ ਇਹ ਬਾਰਡਰਾਂ ਦੇ ਉੱਤੇ ਗੋਲੀਆਂ ਮਾਰੀਆਂ ਹੈਗੀਆਂ। ਬੀਜੇਪੀ ਨੇ, ਆਰਐਸਐਸ ਨੇ ਇੱਕ ਜਥੇਬੰਦੀ ਮਿਲਟਰੀ ਫੋਰਸ ਅਲੱਗਾ ਬਣਾਤੀ ਹੈ। ਜਿਹੜਾ ਵੀ ਅਸਲਾ ਬਾਰਡਰ ਤੋਂ ਆਉਂਦਾ ਹੈ, ਇਹ ਕਦੇ ਨਹੀਂ ਦੱਸਦੇ ਕਿ ਉਹ ਕਿੱਥੇ ਜਾਂਦਾ ਹੈਗਾ। ਉਹ ਸਾਰਾ ਜਿਹੜਾ ਆਰਐਸਐਸ ਦੀ ਫੌਜ ਮਿਲਟਰੀ ਬਣ ਰਹੀ ਹੈ, ਉਸ ਨੂੰ ਇਹ ਅਸਲਾ ਦੇਈ ਜਾਂਦੇ, ਉਹਨਾਂ ਨੂੰ ਟ੍ਰੇਨਿੰਗ ਦੇਈ ਜਾਂਦੇ ਹੈ। ਤੇ ਫਾਰਮਰਸ ਦੇ ਉੱਤੇ ਸ਼ੰਭੂ ਵੀ ਤੇ ਇਧਰਲੇ ਖਨੌਰੀ ਵੀ ਇਹਨਾਂ ਨੇ ਗੋਲੀਆਂ ਮਾਰੀਆਂ ਹੈਗੀਆਂ, ਉਹਨਾਂ ਦੇ ਟਰੈਕਟਰਾਂ ਦੇ ਇੰਜਨਾਂ ਦੇ ਵਿੱਚ ਖੰਡ ਪਾਤੀ ਹੈ ਕਿ ਉਹ ਸੀਜ਼ ਕਰ ਜਾਣ ਇੰਜਨ, ਟਰਾਲੀਆਂ ਤੋੜਤੀਆਂ, ਉਹਨਾਂ ਦੀਆਂ ਮੋਟਰਾਂ ਤੋੜਤੀਆਂ। ਮੇਰਾ ਮਤਲਬ ਫਿਰ ਜ਼ੀਰੋ FIR, ਇਹ ਉੱਥੇ ਸਾਰੇ ਪੰਜਾਬ ਦੇ ਅਫਸਰ ਸੀਗੇ ਤੇ ਜ਼ੀਰੋ FIR ਮੇਰਾ ਮਤਲਬ ਕਾਹਦੇ ਲਈ ਲਾਂਚ ਕੀਤੀ ਹੈ? ਜਿਹਦਾ ਮਤਲਬ ਹੈ ਕਿ ਉਹਦੇ 'ਚ ਕੋਈ ਮੁਲਜ਼ਮ ਹੀ ਨਹੀਂ ਦਿਖਾਇਆ, ਨਾ ਤਾਂ ਉੱਥੋਂ ਦਾ ਹੋਮ ਮਿਨਿਸਟਰ ਦਿਖਾਇਆ ਵਿੱਚ, ਨਾ ਉੱਥੋਂ ਦੀ ਪੁਲਿਸ DGP ਦਿਖਾਈ ਹੈ, ਨਾ ਕਿਤੇ ਸਰਕਾਰ ਦਾ ਨਾਂ ਲਿਆ, ਇਸ ਤਰ੍ਹਾਂ FIR ਲਿਖਾਤੀ ਹੈ। ਮੇਰਾ ਮਤਲਬ ਕਹਿਣ ਦਾ ਕਿ ਕੋਈ ਵੀ ਸਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਇਸ ਕਰਕੇ NIA ਦੇ ਇੱਥੇ ਰੇਡਾਂ ਵੱਜੀ ਜਾਂਦੀਆਂ, ED ਦੀਆਂ ਰੇਡਾਂ ਵੱਜੀ ਜਾਂਦੀਆਂ, CBI ਦੀਆਂ ਵੱਡੀਆਂ ਹੋ ਰਹੀਆਂ। ਜਿੰਨੇ ਵੀ ਸਾਡੇ ਸਿੱਖ ਲੀਡਰ ਹੈ, ਉਹ ਡਰਦੇ BJP 'ਚ ਭਰਤੀ ਹੋਈ ਜਾਂਦੇ ਹੈ। ਨਾ ਉਹਨਾਂ ਦੇ ਕੋਲੇ ਬੰਦਾ ਨਾ ਪਰਿੰਦਾ, ਤੇ BJP ਕੀ ਕਰੂਗੀ ਇਹੋ ਜਿਹੇ ਬੰਦਿਆਂ ਨੂੰ ਲੈ ਕੇ? ਇਹ ਮੇਰੀ ਸਮਝ ਤੋਂ ਅਲੱਗ ਹੈ। ਪਰ ਮੇਰਾ ਮਤਲਬ ਹੈ ਕਿ ਇਹਨਾਂ ਨੂੰ ਡਰਾ ਕੇ ਧਮਕਾ ਕੇ BJP 'ਚ ਵਾੜੀ ਜਾਂਦੇ ਆ। ਅਸੀਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਇਹਨਾਂ ਦੇ ਵਿੱਚ ਡਰ ਪੈਦਾ ਕੀਤਾ ਜਾਵੇ।
ਤੇ ਹੁਣ ਜ਼ਬਰਦਸਤੀ ਬਾਦਲ ਦੇ ਨਾਲ ਬੀਜੇਪੀ ਦੀ ਸੁਲ੍ਹਾ ਹੋ ਰਹੀ ਹੈ ਕਿ ਇਹ ਕਿਸੇ ਤਰ੍ਹਾਂ ਅਕਾਲੀ ਦਲ ਅੰਮ੍ਰਿਤਸਰ ਤੇ ਦੂਜੀਆਂ ਪਾਰਟੀਆਂ ਫੇਰ ਨਾ ਪਾਰਲੀਮੈਂਟ 'ਚ ਪਹੁੰਚ ਜਾਣ। ਜੇ ਪਾਰਲੀਮੈਂਟ 'ਚ ਅਸੀਂ ਜਾਂਦੇ ਹਾਂ, ਜਿੱਥੇ ਸਾਡਾ ਹੱਕ ਹੈ ਬੋਲਣ ਦਾ, ਉੱਥੇ ਮੈਨੂੰ ਸਿਮਰਨਜੀਤ ਸਿੰਘ ਮਾਨ ਨੂੰ ਬੋਲਣ ਹੀ ਨਹੀਂ ਦਿੰਦੇ। ਉੱਥੋਂ ਦਾ ਸਪੀਕਰ ਬਿਰਲਾ ਸਾਹਿਬ, ਉਹ ਕਹਿੰਦਾ ਨਹੀਂ, ਉਹ ਤਾਂ ਦੇਖਦਾ ਹੀ ਸਰਕਾਰ ਵਾਲੇ ਪਾਸੇ, ਸਾਡੇ ਵੱਲ ਤਾਂ ਦੇਖਦਾ ਹੀ ਨਹੀਂ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਇਹ ਕੋਈ ਪ੍ਰੋਜੈਕਟ ਨਹੀਂ ਸਾਡੇ ਪੰਜਾਬ ਦੇ ਵਿੱਚ ਲਾਇਆ, ਸਾਡੇ ਹੈੱਡਵਰਕ ਸਾਨੂੰ ਨਹੀਂ ਦਿੰਦੇ। ਸਾਡੇ ਪੰਜਾਬੀ ਇਲਾਕੇ ਜਿਹੜੇ ਹਿਮਾਚਲ 'ਚ ਹੈ, ਚੰਡੀਗੜ੍ਹ ਹੈ, ਰਾਜਸਥਾਨ 'ਚ ਹੈ, ਹਰਿਆਣਾ 'ਚ ਹੈ, ਉਹਦੀ ਗੱਲ ਨਹੀਂ ਕਰਦੇ ਹੈਗੇ। ਪਾਣੀ ਸਾਡੇ ਲਈ ਜਾਂਦੇ ਹੈ ਰਿਪੇਰੀਅਨ ਲਾਅ ਦੇ ਖਿਲਾਫ, ਕਨਸਟੀਟਿਊਸ਼ਨ ਦੇ ਖਿਲਾਫ। ਤਾਂ ਮੇਰਾ ਮਤਲਬ ਹੈ ਕਿਹੜੇ ਪਾਸੇ ਅਸੀਂ ਜਾਈਏ? ਇਹ ਡਿਬਰੂਗੜ੍ਹ, ਇਹ ਜੇਲ੍ਹ, ਉੱਥੇ ਨਹੀਂ ਜਾਣ ਦਿੰਦੇ।
ਮਾਨ ਸਾਹਿਬ, ਤੁਸੀਂ ਆਪਣਾ ਜਿਹੜਾ ਹੈਗਾ ਵੀ ਜਿਹੜਾ ਐਮਪੀ ਦੇ ਅੱਜ ਤੁਹਾਨੂੰ ਅਰੈਸਟ ਹਾਊਸ ਕੀਤਾ ਇਹਨਾਂ ਨੇ, ਪੰਜਾਬ ਸਰਕਾਰ ਨੇ ਕੀ ਇਹ ਥੋੜੀ ਇਹ ਕਿ ਐਮਪੀ ਨੂੰ ਅਰੈਸਟ ਹਾਊਸ ਕਰਨਾ ਉਲੰਘਣਾ ਨਹੀਂ ਕੀਤੀ?
ਮੈਂ ਤੁਹਾਨੂੰ ਸਾਰੇ ਤੋਂ ਦੱਸਦਾ, ਮੈਨੂੰ ਤਾਂ ਪਾਰਲੀਮੈਂਟ 'ਚ ਨਹੀਂ ਬੋਲਣ ਦਿੰਦੇ ਜੀ। ਇੱਥੇ ਤਾਂ ਹਾਊਸ ਅਰੈਸਟ ਤਾਂ ਬਹੁਤ ਸਿੰਪਲ ਹੈ, ਮੈਨੂੰ ਤਾਂ ਪਾਰਲੀਮੈਂਟ 'ਚ ਨਹੀਂ ਬੋਲਣ ਦਿੰਦੇ ਇਹ। ਉੱਥੇ ਅੜ ਜਾਂਦੇ ਆ ਕਿ ਤੈਨੂੰ ਟਾਈਮ ਹੀ ਨਹੀਂ ਦੇਣਾ, ਕਿਉਂ ਕਰਕੇ ਤੂੰ ਸਿੱਖਾਂ ਦੀ ਗੱਲ ਕਰੇਂਗਾ, ਜਿਹੜੇ ਸਿੱਖ ਬਾਹਰ ਮਾਰੇ ਆ ਮੁਲਕਾਂ ਦੇ ਵਿੱਚ, ਕੈਨੇਡਾ, ਯੂਕੇ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ, ਉਹਨਾਂ ਦੀ ਗੱਲ ਕਰੇਂਗਾ ਕਿ ਸਾਡੀ ਬੇਇੱਜ਼ਤੀ ਹੋਊਗੀ। ਬੇਇੱਜ਼ਤੀ ਕਾਹਦੀ ਹੋਊਗੀ? ਲੋਕਾਂ ਨੂੰ ਪਤਾ ਲੱਗੂਗਾ ਕਿ ਇੱਥੋਂ ਦਾ ਐਮਪੀ ਇਹ ਗੱਲ ਕਰ ਰਿਹਾ ਹੈ। ਮੇਰੇ ਸੰਗਰੂਰ ਦੇ ਵਿੱਚ ਇੱਥੇ ਕਤਲ ਕਰਤਾ ਉਹਦਾ, ਇਹ ਕਾਲੇ ਦਾ ਇੱਥੇ ਧਨੌਲੇ। ਫਿਰ ਉਹ ਜਿਹੜਾ ਸਿੱਧੂ ਸੀਗਾ, ਉਹਨੂੰ ਨਜਾਇਜ਼ ਫੜ ਕੇ ਇਹ ਕਿੰਨੇ ਦਿਨ ਉਹਦੇ ਮੁਕੱਦਮੇ ਬਣਾਤੇ, ਇੱਥੇ ਲਾਅ ਐਂਡ ਆਰਡਰ ਪ੍ਰੋਬਲਮ ਬਣਾਤਾ। ਸਾਡੇ ਦੁਕਾਨਦਾਰ ਡਰ ਗਏ ਕਿ ਇੱਥੇ ਤਾਂ ਲੋਕੀ ਫੇਰ ਇਹ ਸਟਰੀਟਸ ਦੇ ਉੱਤੇ ਆ ਗਏ ਹੈ। ਮੇਰਾ ਮਤਲਬ ਹੈ ਕਿ ਸਾਡੇ ਜਿਹੜੇ ਇਹ ਲਾਲੇ ਬਣ ਗਏ ਹੈ, ਸ਼ਹਿਰੀ ਹੈ, ਉਹਨਾਂ ਨੂੰ ਡਰਾਉਣ ਦਾ ਕੀ ਮਤਲਬ? ਉਹ ਜਿਹੜਾ ਭਾਨਾ ਸਿੱਧੂ ਹੈ, ਇਹ ਭਾਨਾ ਸਿੱਧੂ ਸੀ ਨਾ, ਉਹਦੇ ਉੱਤੇ, ਉਹਦੇ ਕੋਟ ਦੂਨੇ ਦਾ, ਉਹਦੇ ਉੱਤੇ ਝੂਠੇ ਕੇਸ ਕਰਤੇ, ਫਿਰ ਉਹ ਵਾਪਸ ਲੈ ਲਏ। ਸਾਨੂੰ ਕੀ ਸਮਝਦੇ ਅਸੀਂ ਕ੍ਰਿਮੀਨਲਸ ਹੈ? ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕਦੇ ਉਹ ਉੱਥੋਂ ਦੇ ਅਸਾਮ ਦੇ ਬੰਦਿਆਂ ਨਾਲ ਗੱਲ ਕਰ ਲੈਂਦੇ ਆ, ਕਦੇ ਇੱਧਰਲੇ ਬੰਦਿਆਂ ਨਾਲ ਗੱਲ ਕਰ ਦਿੰਦੇ ਆ। ਸਾਨੂੰ ਤਾਂ ਟਿੱਚ ਕਰਕੇ ਸਮਝਦੇ ਆ ਜੀ।
ਮਾਨ ਸਾਹਿਬ, ਗੈਂਗਸਟਰ ਦੀ ਤੁਸੀਂ ਗੱਲ ਕੀਤੀ ਹੈ, ਗੈਂਗਸਟਰ ਦੀ ਤੁਸੀਂ ਗੱਲ ਕੀਤੀ ਆ ਵੀ ਗੈਂਗਸਟਰ ਨਾਲ ਗੱਲਬਾਤ ਕਰਨੀ ਚਾਹੀਦੀ ਆ।
ਜ਼ਰੂਰੀ ਹੈ।
ਤਾਂ ਇਹ ਉਹੀ ਗੈਂਗਸਟਰ ਨੇ ਜਿਨ੍ਹਾਂ ਨੇ ਜੀ ਦੀ ਉਹਨੂੰ ਸਿੱਧੂ ਮੂਸੇਵਾਲੇ ਨੂੰ ਮਾਰਿਆ, ਉਹਦੇ ਨਾਲ ਵੀ ਗੱਲਬਾਤ ਕਰਨੀ ਚਾਹੀਦੀ ਹੈ। ਲੱਗਦਾ ਵੀ ਜਾਇਜ਼ ਹੈ?
ਸਾਰਿਆਂ ਨਾਲ ਗੱਲਬਾਤ ਕਰੋ ਜੀ, ਸਾਰਿਆਂ ਨੂੰ ਲੈ ਕੇ ਆਓ ਅੰਦਰ, ਪਰ ਉਹਨਾਂ ਨੂੰ ਸਜ਼ਾ ਵੀ ਤਾਂ ਹੋਊਗੀ ਉਹਨਾਂ ਨੂੰ ਭਾਈ ਸਾਹਿਬ, ਸਜ਼ਾ ਵੀ ਤਾਂ ਹੋਊਗੀ ਨਾ, ਪਰ ਉਹਨਾਂ ਨੂੰ ਫਿਰ ਸੁਸਾਇਟੀ ਦੇ ਵਿੱਚ ਆਪਾਂ ਇੰਟਰੋਡਿਊਸ ਕਰਾਂਗੇ।
ਨਹੀਂ ਵੀ ਸਮਾਜ 'ਚ ਦੁਬਾਰੇ ਆ ਸਕਦੇ ਨੇ ਉਹ?
ਇਹ ਤਾਂ ਨਹੀਂ ਹੈ ਕਿ ਤੁਸੀਂ ਰਿਪੋਰਟਰ ਹੋ, ਤੁਹਾਨੂੰ ਪਤਾ ਹੀ ਨਹੀਂ, ਤੁਹਾਨੂੰ ਆ ਕੇ ਗੋਲੀ ਕੋਈ ਮਾਰ ਦੇਵੇ। ਐਂ ਤਾਂ ਨਹੀਂ ਨਾ ਹੋਣਾ ਚਾਹੀਦਾ ਸਮਾਜ ਦੇ ਵਿੱਚ। ਸਮਾਜ ਦੇ ਵਿੱਚ ਤਾਂ ਗੋਲੀ ਤਾਂ ਵੱਜਣੀ ਚਾਹੀਦੀ ਹੈ ਜੇ ਕਿਸੇ ਨੂੰ ਸ਼ਿਕਾਇਤ ਹੋਵੇ ਜਾਂ ਕਿਸੇ ਨੂੰ ਦਬਕਾ ਆਵੇ ਜਾਂ ਕੁਛ ਆਵੇ। ਚੁੱਪ ਕਰਕੇ ਕੋਈ ਮਾਰ ਜਾਂਦਾ।
ਇਹੋ ਜਿਹਾ ਇਹ ਪੰਜਾਬ ਥੋੜ੍ਹੀ ਆਪਾਂ ਚਾਹੁੰਦੇ ਹਾਂ। ਹਰਿਆਣੇ ਦੇ ਵਿੱਚ ਦੇਖ ਲਓ ਕਿੰਨੇ ਕਤਲ ਹੋ ਗਏ, ਉਹ ਰਾਠੀ ਦਾ ਕਤਲ ਹੋ ਗਿਆ ਜਿਹੜਾ ਇਹ ਲੀਡਰ ਸੀਗਾ, ਫਿਰ ਅੱਜ ਫੇਰ ਇੱਕ ਸਰਪੰਚ ਨੂੰ ਮਾਰਤਾ, ਇੱਕ ਗੁੜਗਾਉਂ ਦੇ ਵਿੱਚ ਬੰਦਾ ਮਾਰਤਾ ਹੈ। ਮੇਰਾ ਮਤਲਬ ਤੁਸੀਂ ਇਹੋ ਜਿਹਾ ਰਾਜ ਚਾਹੁੰਦੇ ਹੋ ਜਿੱਥੇ ਇਹ ਬੰਦੇ ਛੁਪੇ ਹੋਏ ਜਾ ਕੇ ਲੋਕਾਂ ਨੂੰ ਮਾਰ ਦੇਣ? ਉਹਨਾਂ ਨੂੰ ਅੰਦਰ ਆਪਾਂ ਸੁਸਾਇਟੀ ਦੇ ਵਿੱਚ ਲੈ ਕੇ ਆਈਏ, ਉਹਨਾਂ ਨੂੰ ਜਿਹੜੀ ਇਹ ਪਨਿਸ਼ਮੈਂਟ ਮਿਲਦੀ ਹੈ ਉਹ ਤਾਂ ਮਿਲੂਗੀ, ਪਰ ਫਿਰ ਬੇਲ ਜਿਹੜਾ ਇਹ ਆ ਸਾਧ ਹੈ ਸਰਸੇ ਵਾਲਾ, ਉਹਨੇ ਇੰਨੇ ਮਾੜੇ ਕੰਮ ਕੀਤੇ ਹੈ, ਸਿੱਖਾਂ ਨੂੰ ਕਤਲ ਕੀਤਾ, ਸਿੱਖਾਂ ਦੇ ਖਿਲਾਫ ਬੋਲਦਾ ਹੈ, ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਨੂੰ ਇਹ ਬੇਲ ਦੇ ਉੱਤੇ ਛੱਡੀ ਜਾਂਦੇ ਆ ਜੀ। ਇਹ ਕੀ ਗੱਲ ਹੈ ਜੀ? ਮੇਰਾ ਮਤਲਬ ਕਿਤੇ ਨਾ ਕਿਤੇ ਤੁਸੀਂ ਕਦੇ ਵੀ, ਤੁਸੀਂ ਸਾਰੇ ਇੰਡੀਪੈਂਡੈਂਟ ਸ਼ਾਇਦ ਹੈਗੇ ਹੋ ਨਿਊਜ਼ਮੈਨ, ਕਦੇ ਵੀ ਸਿੱਖ ਕੌਮ ਦੀ ਗੱਲ ਕਿਤੇ ਚੰਡੀਗੜ੍ਹ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਹੋਈ ਹੈ?
ਮਾਨ ਸਾਹਿਬ, ਅਗਲਾ ਕੀ ਪ੍ਰੋਗਰਾਮ ਆ ਪਾਰਟੀ ਦਾ?
ਹੁਣ ਅੱਜ ਦੇਖਦੇ ਹਾਂ ਜੀ ਕੀ ਰਿਸਪੌਂਸ ਹੈ ਇਹ ਰੇਲਵੇ ਦਾ, ਤੇ ਅਸੀਂ ਜਿਹੜਾ ਕਿਸਾਨਾਂ ਦਾ ਇਹ ਅੰਦੋਲਨ ਹੈ, ਜੱਦੋ-ਜਹਿਦ ਹੈ, ਉਹਨਾਂ ਤਾਂ ਪੂਰੀ ਸਪੋਰਟ ਦਿੱਤੀ ਹੋਈ ਹੈ। ਤਦੇ ਅਸੀਂ ਆਖਿਆ ਕਿ ਸਾਰੇ ਇਕੱਠੇ ਹੋ, ਇਕੱਠੇ ਹੋ, ਇਕੱਠੇ ਕਹਿ ਕਹਿ ਕੇ ਅੱਜ ਉਹ ਇੱਕ ਮੰਚ ਦੇ ਉੱਤੇ ਆ ਗਏ ਹੈ। ਸਾਨੂੰ ਸ਼ਾਂਤੀ ਹੈ ਤੇ ਇਹਨਾਂ ਦੀਆਂ ਮੰਗਾਂ ਜਾਇਜ਼ ਹੈਗੀਆਂ, ਇਹ ਮੰਨ ਜਾਣੀਆਂ ਚਾਹੀਦੀਆਂ ਸਰਕਾਰ ਨੂੰ।
ਮਾਨ ਸਾਹਿਬ, ਤੁਹਾਡੇ ਵੱਲੋਂ ਇਲੈਕਸ਼ਨ ਦੀ ਕੀ ਤਿਆਰੀ ਹੈ? ਐਮਪੀ ਚੋਣਾਂ ਦੁਬਾਰੇ ਆ ਰਹੀਆਂ।
ਉਹ ਤਾਂ ਤੁਸੀਂ ਇੱਥੋਂ ਦੇ ਹੋ, ਪਿੰਡ ਪਿੰਡ 'ਚ ਅਸੀਂ ਤਾਂ ਸਾਡੇ ਕਾਡਰਸ ਪਹੁੰਚੇ ਹੋਏ ਆ, ਅਸੀਂ ਸਾਰੇ ਗ੍ਰਾਂਟਸ ਵੰਡੇ ਹੋਏ ਆ, ਸਾਰੇ ਪਾਸੇ ਇਹ ਤਿਆਰੀ ਹੈ ਸਾਡੀ।
ਕੌਸ਼ਲ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਤੁਸੀਂ ਗੈਂਗਸਟਰਾਂ ਦੀ ਗੱਲ ਕੀਤੀ ਹੈ। ਕਾਨੂੰਨ ਇਹ ਕਹਿੰਦਾ ਕਿ ਕਿਸੇ ਕੋਲੇ ਅਧਿਕਾਰ ਨਹੀਂ ਹੈਗਾ ਕਿ ਕਿਸੇ ਵੀ ਗੈਂਗਸਟਰ ਨੂੰ ਫੂਕ ਦਿਓ, ਗੋਲੀ ਮਾਰ ਕੇ ਮਾਰ ਦਿਓ। ਉਹਨਾਂ ਕੋਲੇ ਪੁਲਿਸ ਵੀ ਕਾਨੂੰਨ ਦੇ ਅਧੀਨ ਆਉਂਦੀ ਹੈ। ਪੁਲਿਸ ਉਹਨਾਂ ਦਾ ਟਰਾਇਲ ਲਵੇ, ਕੋਰਟ 'ਚ ਉਹਨਾਂ ਨੂੰ ਪੇਸ਼ ਕਰੇ ਤੇ ਦੇਸ਼ ਦਾ ਕਾਨੂੰਨ ਦੱਸੇ ਕਿ ਉਹਨਾਂ ਨਾਲ ਕੀ ਹੋਣਾ ਚਾਹੀਦਾ।
ਮੇਰਾ ਤਾਂ ਸਵਾਲ ਬਾਈ ਜੀ ਇਹ ਸੀ ਵੀ ਗੈਂਗਸਟਰ ਸਮਾਜ ਦੇ ਵਿੱਚ ਆਉਣ ਵਾਲਾ ਨਹੀਂ ਹੁੰਦਾ, ਜਿਹਦੇ ਉੱਪਰ ਕਤਲ ਦੇ ਇੰਨੇ ਕੇਸ ਮਰਡਰ ਕੀਤਾ ਤਾਂ ਉਹਨੂੰ ਆਪਾਂ ਸਮਾਜ 'ਚ ਨਹੀਂ ਨਾ ਲਿਆ ਸਕਦੇ।
ਨਾ, ਪਰ ਜਦੋਂ ਨਹੀਂ, ਫਿਰ ਜੇ ਉਹ ਬੰਦੇ ਦੇ ਪੁੱਤ ਬਣ ਜਾਣ ਯਾਰ, ਫੇਰ ਕੀ ਹੈ ਇਹ?
ਉਹ ਚੀਜ਼ ਦਾ ਸਵਾਲ ਪੁੱਛਿਆ ਸੀ। ਉਹ ਸਹੀ ਹੈ ਤੁਹਾਡੀ ਗੱਲ, ਪਰ ਇਹ ਵੀ ਮੈਨੂੰ ਲੱਗਦਾ ਨਹੀਂ ਹੈਗਾ ਆਪਾਂ ਮੰਨ ਲਓ ਮੇਰਾ ਤਾਂ ਸਿਰਫ ਸਵਾਲ ਆ,
ਹਾਂ, ਫਿਰ ਇਹ ਤੁਹਾਡੇ ਖਿਆਲਾਤ ਹੈ, ਮੇਰੇ ਖਿਆਲਾਤ ਹੋਰ ਹੈ।
ਹਾਂ, ਨਹੀਂ, ਮੈਂ ਤਾਂ ਸਿਰਫ ਸਵਾਲ ਹੀ
ਕਿ ਇਹਨਾਂ ਨੂੰ ਆਪਾਂ ਸਮਾਜ ਦੇ ਵਿੱਚ ਵਾੜੀਏ।
ਹਾਂ, ਸਹੀ ਹੈ ਤੁਹਾਡੀ ਗੱਲ।
ਨਹੀਂ ਤਾਂ ਐਵੇਂ ਗੋਲੀ ਮਾਰ ਦਿੰਦੇ ਆ ਕਿਸੇ ਨੂੰ, ਕੋਈ ਪਤਾ ਨਹੀਂ ਹੈਗਾ ਤੁਹਾਨੂੰ ਮਾਰ ਦੇਣ ਕੱਲ੍ਹ ਨੂੰ ਇਹ ਬਗੈਰ।
ਮਾਨ ਸਾਹਿਬ,
ਕਿਸ ਤਰ੍ਹਾਂ ਦੇਖਦੇ ਹੋ ਸ਼ੁਭਕਰਨ ਦੀ ਜਿਹੜੀ ਮੌਤ ਹੋ ਜਾਂਦੀ ਹੈ?
ਕਿਸਾਨ।
ਹਾਂਜੀ।
ਕਿਸਾਨ ਸ਼ੁਭਕਰਨ ਦੀ।
ਕਿਹਦੀ?
ਕਿਸਾਨ
ਖਨੌਰੀ ਬਾਰਡਰ ਤੇ
ਹਾਂ, ਖਨੌਰੀ
ਜਿਹੜੀ FIR, zero FIR ਹੋਈ ਆ।
ਹਾਂ। ਉਹਦੇ ਉੱਤੇ ਦੇਖੋ, ਸਾਰੇ ਅਫਸਰ ਪੰਜਾਬ ਦੇ ਉੱਥੇ ਹਾਜ਼ਰ ਸੀਗੇ ਬਾਰਡਰ ਦੇ ਉੱਤੇ, ਉੱਥੇ ਸਾਰੇ ਪੁਲਿਸ ਦੇ ਮਹਿਕਮੇ ਦੇ ਸੀਗੇ, ਡੀਸੀ ਸੀਗੇ ਸਾਰੇ। ਫਿਰ ਜ਼ੀਰੋ FIR ਦਾ ਕੀ ਮਤਲਬ ਹੈ? ਜਿਹੜਾ ਹਰਿਆਣੇ ਦਾ ਹੋਮ ਮਿਨਿਸਟਰ ਹੈ ਤੇ ਬੀਜੇਪੀ ਹੈ ਤੇ ਹਰਿਆਣੇ ਦੀ ਪੁਲਿਸ ਹੈ ਤੇ ਸੈਂਟਰ ਦੀ ਹੋਮ ਮਿਨਿਸਟਰੀ ਹੈ ਤੇ ਜਿਹੜੇ ਆਰਐਸਐਸ ਦੇ ਬਦਮਾਸ਼ ਨੇ, ਜਿਹੜਾ ਇਹਨਾਂ ਨੇ ਨਵਾਂ ਵਿੰਗ ਬਣਾਇਆ, ਮਿਲਟਰੀ ਵਿੰਗ, ਉਹਨਾਂ ਦੇ ਉੱਤੇ ਉਹਨਾਂ ਦੇ ਨਾਂ ਕਿਉਂ ਨਹੀਂ ਲਿਖੇ ਗਏ ਇਹਦੇ 'ਚ?
ਮਾਨ ਸਾਹਿਬ, ਕਿਵੇਂ ਦੇਖਦੇ ਹੋ ਕਿ ਪਹਿਲਾਂ ਕਿਸਾਨਾਂ ਵੱਲੋਂ ਵੀ ਜਿਹੜਾ ਰੇਲ ਰੋਕੋ ਦਾ ਜਿਹੜਾ ਇੱਕ ਕਾਲ ਦਿੱਤੀ ਗਈ ਸੀ, ਉਹਨਾਂ ਨੇ ਪ੍ਰੋਟੈਸਟ ਕੀਤਾ, ਤੁਸੀਂ ਦੋ ਵਾਰ ਕਾਲ ਦਿੱਤੀ ਹੈਗੀ, ਪਰ ਤੁਹਾਨੂੰ ਹੀ ਕਿਉਂ ਰੋਕਿਆ ਜਾਂਦਾ ਹੈਗਾ?
ਇਹ ਤਾਂ ਜੇ ਤੁਸੀਂ ਮੈਨੂੰ ਸੰਗਰੂਰ ਵਾਲੇ ਹੋਰ ਤਕੜਾ ਕਰ ਦੋਗੇ, ਫਿਰ ਨਹੀਂ ਰੋਕਣਗੇ, ਹੋਰ ਹੀ ਮੈਂ ਕਹਿ ਸਕਦਾ।
ਤਾਂ ਅੱਜ ਦੇ ਜਿਹੜੀ ਤੁਹਾਨੂੰ ਘਰ ਦੇ ਵਿੱਚ ਰੱਖਿਆ ਗਿਆ, ਤਾਂ ਅੱਜ ਕੀ ਕਹਿਣਾ ਚਾਹੋਗੇ ਤੇ ਅਗਲਾ ਐਕਸ਼ਨ ਤੁਹਾਡੀ ਪਾਰਟੀ ਵੱਲੋਂ ਕੀ ਦਿੱਤਾ ਜਾਊਗਾ?
ਇਹ ਅੱਜ ਜਿਹੜਾ ਨਤੀਜਾ ਨਿਕਲੂਗਾ ਰੋਕੋ ਦਾ, ਉਸ ਤੋਂ ਬਾਅਦ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਤੇ ਦੇਖਾਂਗੇ ਕਿ ਸਾਡੀ ਕਿੰਨੀ ਸਟਰੈਂਥ ਹੈਗੀ ਹੈ, ਫਿਰ ਉਹਦੇ ਮੁਤਾਬਕ ਅਸੀਂ ਨੈਕਸਟ ਕਹਾਂਗੇ। ਪਰ ਮੇਨ ਇਸ਼ੂ ਹੈ ਕਿ ਸਾਡੀਆਂ ਜਿਹੜੀਆਂ ਗੱਲਾਂ ਮੈਂ ਕੀਤੀਆਂ, ਇਹਦੇ ਵੱਲ ਸੈਂਟਰ ਤੇ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹ ਗੌਰ ਕਰਦੀ? ਤੇ ਪੁਲਿਸ ਦਾ ਮਤਲਬ ਹੈ ਕਿ ਇਹ ਤੁਸੀਂ ਗਵਰਨਮੈਂਟ ਨੂੰ ਇਤਲਾਹ ਦਿਓ, ਤੇ ਪੁਲਿਸ ਕਿਉਂ ਨਹੀਂ ਇਤਲਾਹ ਦੇ ਰਹੀ ਕਿ ਆ ਇਹਨਾਂ ਦੇ ਰੋਸ ਹੈਗੇ ਹੈ? ਜਦੋਂ ਮੈਂ ਐਸਐਸਪੀ ਸੀਗਾ, ਮੈਂ ਪੂਰੀ ਇਤਲਾਹ ਬਤੌਰ ਐਸਐਸਪੀ ਭਿੰਡਰਾਂ ਵਾਲਿਆਂ ਦੇ ਜਿਹੜਾ ਇਹ ਜਦੋਜਹਿਦ ਸੀ ਦਿੰਦਾ ਰਿਹਾ ਸੀਗਾ ਕਿ ਨਾ ਕਰੋ, ਨਾ ਕਰੋ। ਜਿਵੇਂ ਰੇਲਵੇ ਦਾ ਮਾਸਟਰ, ਇਹ ਸਟੇਸ਼ਨ ਮਾਸਟਰ ਸਿਗਨਲ ਦਿੰਦਾ, ਮੈਂ ਤਾਂ ਸਿਗਨਲ ਦੇਈ ਜਾਂਦਾ ਸੀਗਾ ਕਿ ਨਾ ਕਰੋ, ਨਾ ਕਰੋ, ਇਹਦੇ ਨਾਲ ਬਹੁਤ ਜ਼ਿਆਦਾ ਭਖ ਜੂਗੀ ਗੱਲ।
ਮਾਨ ਸਾਹਿਬ, ਕਿੰਨੇ ਵਜੇ ਤੁਹਾਨੂੰ ਨਜ਼ਰਬੰਦ ਕੀਤਾ ਗਿਆ ਪੁਲਿਸ?
ਮੈਨੂੰ ਰਾਤ ਨੂੰ ਕਰਤਾ ਸੀ ਜੀ।
ਪ੍ਰਧਾਨ ਸਾਹਿਬ, ਜਿਵੇਂ ਤੁਹਾਨੂੰ ਅੱਜ ਨਜ਼ਰਬੰਦ ਕੀਤਾ, ਜਮਹੂਰੀਅਤ ਦਾ ਅਧਿਕਾਰ ਖੋਹ ਗਿਆ ਇੱਕ ਐਮਪੀ ਤੋਂ ਪ੍ਰੋਟੈਸਟ ਕਰਨ ਦਾ, ਕੀ ਸਮਝਦੇ ਹੋ ਵੀ ਸਟੇਟ ਗਵਰਨਮੈਂਟ ਸੈਂਟਰ ਦੇ ਇਸ਼ਾਰੇ ਤੇ ਸਭ ਕੁਝ ਕਰ ਰਹੀ ਹੈ?
ਬਿਲਕੁਲ, ਇਹ ਮੇਰੇ ਮਤ ਦੋਨੇ ਨਹੀਂ ਸਾਡੀ ਗੱਲ ਸੁਣ ਰਹੀ ਜੀ। ਇਹ ਨਾ ਤਾਂ ਇਹ ਆਮ ਆਦਮੀ ਪਾਰਟੀ ਸੁਣ ਰਹੀ ਹੈ, ਇਹ ਵੀ ਸੈਂਟਰ ਦੇ ਨਾਲ ਰਲ ਕੇ ਇਹ ਝੂਠੇ ਮੁਕਾਬਲੇ ਕਰਨ ਲੱਗ ਪਈ ਹੈ, ਜਿਹੜੇ ਮੈਂ ਤੁਹਾਨੂੰ ਲਿਖਾਇਆ ਹੁਣੇ। ਦੋਨੋਂ ਇੱਕ ਥੈਲੀ ਦੇ ਵਿੱਚ ਵੜ ਗਏ ਹੈਗੇ।
ਇਹਦੇ ਸੰਬੰਧੀ ਤੁਸੀਂ ਪਹਿਲਾਂ ਵੀ ਰਿਟਨ 'ਚ ਕੰਪਲੇਂਟ ਕੀਤੀ ਸੀ, ਮੈਨੂੰ ਲੱਗਦਾ ਸ਼ਾਇਦ ਸਪੀਕਰ ਜਾਂ
ਅਸੀਂ ਡੀਸੀਆਂ ਨੂੰ ਸਾਰੇ ਮੈਮੋਰੈਂਡਮ ਡੀਸੀਆਂ ਨੂੰ ਦਿੱਤੇ ਹੈ ਜੀ। ਇਹ 22 ਫੈਬਰੂਅਰੀ ਨੂੰ ਅਸੀਂ ਸਾਰੇ ਡੀਸੀਆਂ ਨੂੰ ਇਹ ਮੈਮੋਰੈਂਡਮ ਇਹ ਸਾਰੀਆਂ ਗੱਲਾਂ ਦੇ ਦਿੱਤੇ ਹੈ।
22 ਫਰਵਰੀ।
ਇਹਦਾ ਮਤਲਬ ਹੈ ਕਿ ਗਵਰਨਮੈਂਟ ਆਫ ਇੰਡੀਆ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਸਾਰਾ ਪਤਾ ਹੈ ਕਿ ਕੀ ਹੋ ਰਿਹਾ, ਤੇ ਅਜੇ ਤੱਕ ਨੋਟਿਸ ਕਿਉਂ ਨਹੀਂ ਲਿਆ ਫਿਰ? ਹੁਣ ਦੇਖੋ, ਕੈਨੇਡਾ ਦੇ ਵਿੱਚ ਇੰਡੀਆ ਦੇ ਹਾਈ ਕਮਿਸ਼ਨਰ ਨੂੰ ਗੱਲ ਹੀ ਨਹੀਂ ਕਰਨ ਦਿੱਤੀ, ਉੱਥੇ ਇੰਨੇ ਸਿੱਖ ਇਕੱਠੇ ਹੋ ਗਏ। ਹੁਣ ਯੂਕੇ ਦੇ ਵਿੱਚ ਐਮਬੈਸੀ ਨੂੰ ਘੇਰਨ ਲੱਗ ਪਏ ਹੈ। ਇਹ ਤਾਂ ਮੇਰਾ ਮਤਲਬ ਇੰਟਰਨੈਸ਼ਨਲੀ ਸਿੱਖ ਇੰਨੇ ਡਿਸਟਰਬਡ ਹੋਏ ਪਏ ਹੈ, ਤੇ ਇੰਡੀਆ ਠੀਕ ਹੈ ਬਾਹਰ ਸਿੱਖਾਂ ਨੂੰ ਮਰਵਾ ਰਹੀ ਹੈ, ਪਰ ਇਹਨਾਂ ਦੀਆਂ ਤਾਂ ਐਮਬੈਸੀਆਂ ਹੈਗੀਆਂ, ਉੱਥੇ ਚਾਰ ਪੰਜ ਬਾਬੂ ਹੈ, ਪਰ ਸਿੱਖ ਤਾਂ ਸਾਰੇ ਪਾਸੇ ਸਾਰੀ ਦੁਨੀਆ 'ਚ ਹੁਣ ਫੈਲ ਗਿਆ। ਹੁਣ ਮਾਓ ਸੇ ਤੁੰਗ ਦੀ ਕੀ ਹੈ ਫਿਲਾਸਫੀ? ਉਹ ਕਹਿੰਦੀ ਹੈ ਕਿ ਜਿਹੜਾ ਦਿਹਾਤੀ ਏਰੀਆ ਹੈ, ਜੇ ਉਹ ਸ਼ਹਿਰੀਆਂ ਨੂੰ ਘੇਰ ਲਵੇ ਤਾਂ ਫਿਰ ਇਹ ਜਿਹੜੀ ਰੈਵੋਲਿਊਸ਼ਨ ਹੈ, ਜਦੋਜਹਿਦ ਹੈ, ਇਹ ਕਾਮਯਾਬ ਹੋ ਜਾਂਦੀ ਹੈ। ਹੁਣ ਇਹ ਇੰਡੀਆ ਐਮਬੈਸੀਜ਼ ਦਾ ਆਪਣੇ ਸਫੀਰਖਾਨਿਆਂ 'ਚ ਹੈਗੇ, ਸਾਰੇ ਪਾਸੇ ਸਿੱਖ ਹੈ, ਇਹ ਤਾਂ ਘਿਰੇ ਹੋਏ ਹੈ। ਇਹ ਕਿਵੇਂ ਪੰਗਾ ਲੈ ਸਕਦੇ ਆ ਸਿੱਖਾਂ ਨਾਲ ਐਂ ਫੜ ਕੇ ਕਿ ਤੁਸੀਂ ਕੈਨੇਡਾ 'ਚ ਮਾਰ ਦਿਓ, ਪਾਕਿਸਤਾਨ 'ਚ ਮਾਰ ਦਿਓ? ਤੇ ਪਾਕਿਸਤਾਨ ਅਜੇ ਤੱਕ ਬੋਲਿਆ ਨਹੀਂ, ਕੈਨੇਡਾ ਤਾਂ ਬੋਲ ਪਿਆ।
ਮਾਨ ਸਾਹਿਬ, ਆਪਣੇ ਕੋਈ ਸਾਥੀ ਵੀ ਗ੍ਰਿਫਤਾਰ ਕੀਤੇ ਗਏ ਨੇ?
ਹਾਂ, ਕਾਫੀ, ਬਲੇਰ ਸਾਹਿਬ, ਫਿਰ ਉਧਰ ਮਾਝੇ ਦੇ ਵਿੱਚ ਰਿਪੋਰਟਾਂ ਆਈਆਂ ਕਿ ਉਹ ਗ੍ਰਿਫਤਾਰ ਕੀਤੇ ਆ ਕਾਫੀ।